ਜ਼ੀਰਕਪੁਰ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਹੋਟਲਾਂ ਤੇ ਛਾਪੇਮਾਰੀ ਕਰ ਦੇਹ ਵਪਾਰ ਦੇ ਧੰਦੇ ਦਾ ਭੰਡਾਫੋੜ ਕੀਤਾ ਹੈ। ਪੁਲਿਸ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਕਈ ਹੋਟਲਾਂ ਵਿੱਚ ਕੁੜੀਆਂ ਨੂੰ ਜ਼ਬਰਦਸਤੀ ਬੰਦ ਕੀਤਾ ਹੋਇਆ ਹੈ ਅਤੇ ਉਹਨਾਂ ਤੋਂ ਦੇਹ ਵਪਾਰ ਦਾ ਧੰਦਾ ਕਰਵਾਇਆ ਜਾ ਰਿਹਾ ਹੈ। ਪੁਲਿਸ ਨੇ ਛਾਪਾ ਮਾਰ ਕੇ ਪੰਜ ਕੁੜੀਆਂ ਨੂੰ ਛੁਡਵਾਇਆ ਅਤੇ ਦੋ ਦੋਸ਼ੀਆਂ ਨੂੰ ਕਾਬੂ ਕਰ ਉਹਨਾਂ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਥਾਣਾ ਮੁਖੀ ਇੰਸਪੈਕਟਰ ਸਤਿੰਦਰ ਸਿੰਘ ਨੇ ਦੱਸਿਆ ਕਿ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਤੁਹਾਡੇ ਨੇੜੇ ਤੇੜੇ ਜੇਕਰ ਕੋਈ ਅਜਿਹਾ ਕੰਮ ਹੋ ਰਿਹਾ ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਵੇ। ਇਹ ਇੱਥੇ ਇਹ ਵੀ ਦੱਸਣਾ ਬਣਦਾ ਹੈ, ਜ਼ੀਰਕਪੁਰ ਵਿਖੇ ਜ਼ਿਆਦਾਤਰ ਹੋਟਲ ਨਜਾਇਜ਼ ਰੂਪ ਵਿੱਚ ਬਣੇ ਹਨ, ਜਿਨ੍ਹਾਂ ਵਿੱਚ ਦੇਹ ਵਪਾਰ ਦਾ ਧੰਦਾ ਚਲਾਇਆ ਜਾਂਦਾ ਹੈ।
ਅਸੀਂ ਅੱਜ ਮੁਖਬਰੀ ਤੇ ਸਾਡਾ ਅਸੀਂ ਪਰਚਾ ਦਿੱਤਾ ਹੈ। ਇੱਥੇ ਪਟਿਆਲਾ ਚੌਂਕ ਸੀ ਤਾਂ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ ਵੀ ਵਾਈਟ ਰੈਜ਼ੀਡੈਂਸੀ ਹੈ ਜਿਹੜਾ ਉਹ ਡ- ਆਪਣੇ ਪੰਚਕੂਲਾ ਰੋਡ ਹੈ, ਇੱਥੇ ਦੇਹ ਵਪਾਰ ਦਾ ਇੱਥੇ ਧੰਦਾ ਚੱਲ ਰਿਹਾ ਕਰ ਰਹੇ ਨੇ। ਅਸੀਂ ਉੱਥੇ ਫਿਰ ਛਾਪਾਮਾਰੀ ਕੀਤੀ, ਉੱਥੋਂ ਅਸੀਂ ਤਿੰਨ ਕੁੜੀਆਂ ਤੇ ਇੱਕ ਮੁੰਡੇ ਨੂੰ ਬਰਾਮਦ ਕੀਤਾ।
ਤੇ ਸਰ, ਦੂਸਰੇ ਹੋਟਲ 'ਚ ਜਿਹੜਾ ਕਰਾਊਨ ਹੈ ਉਹਦੇ?
ਬਾਕੀ ਹਾਂ, ਉੱਥੇ ਦੀ ਵੀ ਇਨਫੋਰਮੇਸ਼ਨ ਆਈ ਸੀਗੀ, ਉੱਥੇ ਵੀ ਅਸੀਂ ਛਾਪਾ ਮਾਰਿਆ, ਉੱਥੋਂ ਵੀ ਇੱਕ ਬੰਦਾ ਲਿਆਂਦਾ ਤੇ ਦੋ ਕੁੜੀਆਂ।
ਸਰ, ਇਹਨਾਂ ਦਾ ਪਤਾ ਚੱਲਿਆ ਕਿੰਨੇ ਟਾਈਮ ਤੋਂ ਇਹ ਕੰਮ ਕਰ ਰਹੇ ਸੀ?
ਇਹ ਕਦੇ ਕਦੇ ਇੱਥੇ ਆਉਂਦੀਆਂ ਨੇ, ਜਦੋਂ ਇਹਨਾਂ ਨੂੰ ਪੈਸੇ ਪੂਸੇ ਦੀ ਲੋੜ ਹੁੰਦੀ ਹੈ, ਇੱਥੇ ਆ ਕੇ ਦੇਹ ਵਪਾਰ ਦਾ ਧੰਦਾ ਕਰਦੀਆਂ ਨੇ।
ਤੇ ਹੁਣ ਇਹਦੇ 'ਚ ਕਿੰਨੀਆਂ ਗ੍ਰਿਫਤਾਰੀਆਂ ਪਾਈਆਂ ਹੋਈਆਂ ਆਪਣੇ ਕੋਲ?
ਇਹ 'ਚ ਹਜੇ ਦੋ ਬੰਦੇ ਦੀ ਗ੍ਰਿਫਤਾਰੀ ਪਈ ਹੈ, ਬਾਕੀ ਹਜੇ ਤਫਤੀਸ਼ ਚੱਲ ਰਹੀ ਹੈ।